ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਦੋ ਕੈਂਪੇਨਸ ਨੇ, ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ, ਦੋਨਾਂ ਨੂੰ ਅਗਰ ਆਪਾਂ ਕੰਬਾਈਨ ਕਰਕੇ ਦੇਖੀਏ ਤਾਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਨਾਰਕੋ ਆਰਮਸ ਜਿਹੜਾ ਹੈਗਾ ਇੱਕ ਅਕ੍ਰੋਸ ਇੰਟਰਨੈਸ਼ਨਲ ਬਾਰਡਰ ਪੁਸ਼ ਇਨ ਕੀਤਾ ਜਾਣ ਵਾਲਾ ਸਾਰਾ ਦਾ ਸਾਰਾ ਨੈਟਵਰਕ ਮੋਡਿਊਲ ਬਸਟ ਕੀਤਾ ਹੈ। ਇਹਦੇ ਚਾਰ ਦੋਸ਼ੀ ਗ੍ਰਿਫਤਾਰ ਹੋਏ ਨੇ। 1.5 ਕੇਜੀ ਹੀਰੋਇਨ, ਦੋ ਸਫਿਸਟੀਕੇਟਡ ਪਿਸਟਲਸ, 1,98,000 ਰੁਪਇਆ ਡਰੱਗ ਮਨੀ ਤੇ 34 ਲਾਈਵ ਕਾਰਟ੍ਰਿਜਸ ਨੇ 9 mm ਦੇ। ਇਹ ਰਿਕਵਰੀ ਹੋਈ ਹੈ। ਜੇ ਆਪਾਂ ਇਹਦੀ ਸਾਰੀ ਡਿਟੇਲ ਦੇਖੀਏ ਤਾਂ ਇਹ ਬੇਸਿਕਲੀ ਸਾਰੀ ਇੱਕ ਐਕਸਟੈਂਡਡ ਫੈਮਿਲੀ ਹੈ, ਸਾਰੇ ਚਾਚੇ ਤਾਇਆਂ ਦੇ ਮੁੰਡੇ ਹੈ। ਰਾਣੀਆਂ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅੰਮ੍ਰਿਤਸਰ ਰੂਰਲ ਦੇ ਵਿੱਚ, ਲੋਪੋਕੇ ਪੁਲਿਸ ਸਟੇਸ਼ਨ ਦੇ ਵਿੱਚ, ਔਰ ਆਪਣੇ ਹੀ ਖੇਤਾਂ ਦੇ ਵਿੱਚ ਇਹ ਜਿਹੜੀਆਂ ਕਨਸਾਈਨਮੈਂਟਸ ਹੈ ਡਰੋਨ ਰਾਹੀਂ ਬਾਹਰੋਂ ਮੰਗਵਾ ਕੇ ਪਾਕਿਸਤਾਨ ਸਾਈਡ ਤੋਂ ਉੱਥੇ ਡ੍ਰੌਪਿੰਗ ਕਰਾਉਂਦੇ ਸੀ ਤੇ ਅੱਗੇ ਉਹਨੂੰ ਜਿਹੜਾ ਪਹੁੰਚਾਉਣ ਦਾ ਕੰਮ ਕਰਦੇ ਸੀ। ਇਹਦੇ 'ਚ ਜਿਹੜੇ ਇਹ ਸਭ ਤੋਂ ਪਹਿਲਾਂ ਨਾਕੇ ਦੇ ਉੱਤੇ ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਫੜੇ ਗਏ ਜਿਹੜੇ ਦੋ ਅਕਿਊਜ਼ਡ, ਉਸ ਤੋਂ ਬਾਅਦ ਦੂਜਿਆਂ ਦੀ ਵੀ ਜਿਹੜੀ ਗ੍ਰਿਫਤਾਰੀ ਹੋਈ। ਟੋਟਲ ਜਿਹੜੇ ਜਸਕਿੰਦਰ ਸਿੰਘ ਏਲੀਅਸ ਸਿਕੰਦਰ, ਇਹ ਪਿੰਡ ਰਾਣੀਆਂ ਦਾ, ਇਹ ਡੇਅਰੀ ਦਾ ਕੰਮ ਵੀ ਕਰਦਾ ਇੱਥੇ ਛੇਹਰਟੇ ਦੇ ਵਿੱਚ ਰਹਿਣ ਵਾਲਾ, ਪਿੱਛੋਂ ਰਾਣੀਆਂ ਦਾ ਹੀ ਹੈ, ਇੱਥੇ ਡੇਅਰੀ ਫਾਰਮ ਦਾ ਕੰਮ ਹੈ, ਉਹਦੀ ਆੜ ਦੇ ਵਿੱਚ ਇਹ ਸ਼ਹਿਰ 'ਚ ਰਹਿ ਰਿਹਾ ਹੈ। ਹਰਪਾਲ, ਇਹ ਵੀ ਜਿਹੜਾ ਹੈਗਾ ਇਹ ਉੱਥੋਂ ਰਾਣੀਆਂ ਦਾ ਹੀ ਹੈ। ਗੁਰਮੁਖ, ਇਹ ਵੀ ਰਾਣੀਆਂ ਦਾ। ਸਾਰੇ ਐਗਰੀਕਲਚਰ ਦਾ ਕੰਮ ਕਰਦੇ, ਬਾਕੀ ਸਿਰਫ ਇਹ ਜਿਹੜਾ ਸਿਕੰਦਰ ਹੈ ਇਹੀ ਇੱਕ ਡੇਅਰੀ ਫਾਰਮ ਦਾ ਕੰਮ ਕਰਦਾ ਹੈ। ਸੁਖਦੀਪ, ਉਹ ਵੀ ਇਹਨਾਂ ਦਾ ਰਿਸ਼ਤੇਦਾਰ ਹੈ, 19 ਸਾਲ ਦਾ ਹੈ। ਸੋ ਜੇ ਇਹਨਾਂ ਦਾ ਆਪਾਂ ਏਜ ਗਰੁੱਪ ਦੇਖੀਏ, 19 ਤੋਂ 33 ਸਾਲ ਹੈ। ਔਰ ਸਭ ਤੋਂ ਪਹਿਲਾਂ ਜਿਹੜੀ ਅਰੈਸਟ ਹੋਈਆਂ ਗੁਰਮੁਖ ਤੇ ਸੁਖਦੀਪ, ਇਹਨਾਂ ਦੇ ਡਿਸਕਲੋਜ਼ਰ ਤੇ ਦੋ ਪਿਸਟਲ 9 mm ਤੇ .30 ਬੋਰ ਦਾ ਜਿਹੜਾ ਪਿਸਟਲ ਹੈ ਸਫਿਸਟੀਕੇਟਡ, ਉਹ ਰਿਕਵਰ ਹੋਏ। ਉਸ ਤੋਂ ਬਾਅਦ ਜਸਕਿੰਦਰ ਦੀ ਤੇ ਹਰਪਾਲ ਦੀ ਪੁੱਛਗਿੱਛ ਤੋਂ ਬਾਅਦ 1.5 ਕੇਜੀ ਹੀਰੋਇਨ ਵੀ ਰਿਕਵਰ ਹੋਈ। ਇਹ ਸਾਰੇ ਜਣੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਇਨ ਟੱਚ ਸੀ। ਔਰ ਜਿਹੜੀ ਮੇਨ ਖਾਸ ਗੱਲ ਇਹਦੇ 'ਚ ਦੇਖਣ ਵਾਲੀ ਹੈ ਕਿ ਜਿਹੜੇ ਕਾਰਟ੍ਰਿਜਸ ਮਿਲੇ ਆ 34, ਜੇ ਤੁਸੀਂ ਪਿੱਛੇ ਆਪਾਂ ਧਿਆਨ ਮਾਰੀਏ ਤਾਂ ਜਿਹੜੇ ਪਿਸਟਲਸ ਕਾਫੀ ਵੈਪਨ ਰਿਕਵਰ ਹੁੰਦੇ ਰਹੇ, ਪਰ ਕਾਰਟ੍ਰਿਜਸ ਘੱਟ ਮਿਲਦੇ ਰਹੇ ਆ। ਸੋ ਮੇਨਲੀ ਗੱਲ ਕੀ ਹੁੰਦੀ ਹੈ ਕਿ ਜੇ ਪਿਸਟਲ ਆ ਗਿਆ, ਕਾਰਟ੍ਰਿਜਸ ਯੂਜ਼ ਕਰਨ ਵਾਸਤੇ ਬਹੁਤ ਜ਼ਰੂਰਤ ਪੈਂਦੀ ਹੈ। ਇਹ ਜਿਹੜਾ ਨੈਟਵਰਕ ਹੈ ਮੇਨਲੀ ਹੁਣ ਕਨਸੈਂਟਰੇਟ ਇਹ ਨਾਲ ਕਰ ਰਿਹਾ ਸੀ ਕਿ ਕਾਰਟ੍ਰਿਜਸ ਮੰਗਾ ਕੇ ਆਪਾਂ ਅੱਗੇ ਲੋਕਾਂ ਨੂੰ ਦਈਏ, ਤਾਂ ਹੀ ਉਹ ਪਿਸਟਲ ਕਾਰਗਰ ਹੁੰਦੇ ਆ, ਤਾਂ ਹੀ ਉਹਦੀ ਫਾਇਰ ਪਾਵਰ ਵੱਧਦੀ ਹੈ। ਤੇ ਜਿਹੜੇ ਕਾਰਟ੍ਰਿਜਸ ਨੇ, ਬੜੀ ਇੰਪੋਰਟੈਂਟ ਗੱਲ ਹੈ, ਪਾਕਿਸਤਾਨ ਆਰਡੀਨੈਂਸ ਫੈਕਟਰੀ ਹੈਗੀ ਹੈ, POF, ਉੱਥੋਂ ਦੇ ਮੈਨੂਫੈਕਚਰ ਨੇ, ਜਿਹਦੇ ਤੋਂ ਬੜਾ ਕਲੀਅਰ ਇਹ ਹੁੰਦਾ ਕਿ ਪਾਕਿਸਤਾਨ ਦੇ ਥਰੂ ਹੀ ਇਹ ਆਏ ਨੇ, ਮੋਹਰ ਲੱਗੀ ਹੋਈ ਹੈ। ਔਰ ਆਫੀਸ਼ੀਅਲੀ ਜਿਹੜੀ ਆਰਡੀਨੈਂਸ ਫੈਕਟਰੀ ਦੇ ਜਿਹੜਾ ਐਮੂਨੀਸ਼ਨ ਹੈ, ਉਹਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਇਸ ਦਰਸਾ ਸਕਦੇ ਹਾਂ ਕਿ ਇਹ ਕੰਮ ਕਿੱਦਾਂ ਹੋ ਰਿਹਾ। ਸਕੋਡਾ ਕਾਰ ਵੀ ਸੀ ਇਹਨਾਂ ਕੋਲ। ਤੇ ਜਿਹੜੀ ਮੇਨ ਇਸ਼ੂ ਇਹ ਹੈ ਕਿ ਫੋਰਨ ਬੇਸਡ ਕੁਝ ਹੈਂਡਲਰਸ ਨੇ, ਜਿਨ੍ਹਾਂ ਬਾਰੇ ਪਤਾ ਲੱਗਿਆ ਉਹ ਵੀ ਇਹਨਾਂ ਦੇ ਕੋਈ ਦੂਰੋਂ ਨੇੜਿਓਂ ਰਿਸ਼ਤੇਦਾਰ ਹੀ ਨੇ, ਉਹ ਵੀ ਨਾਲ ਇਹਨਾਂ ਦੇ ਵਿੱਚ ਹੈਗੇ, because operation ਅਜੇ ਚੱਲ ਰਿਹਾ ਹੈ ਤੇ ਅਸੀਂ ਇਹਨੂੰ ਅਜੇ ਤੁਹਾਡੇ ਨਾਲ ਪੂਰਾ ਨਹੀਂ ਮੈਂ ਡਿਸਕਲੋਜ਼ ਕਰ ਰਿਹਾ ਸਾਰੇ ਨਾਮ। ਹਰਪਾਲ ਤੇ ਗੁਰਮੁਖ ਦੋਨੇ ਭਰਾ ਨੇ, ਜਸਕਿੰਦਰ ਤੇ ਸੁਖਦੀਪ ਉਹਨਾਂ ਦੇ ਭਤੀਜੇ ਨੇ। ਸੋ ਇਹ ਸਾਰੀ ਜਿਹੜੀ ਹੈ ਬੜਾ ਅੱਛਾ ਇਹ ਬ੍ਰੇਕ ਥਰੂ ਮਿਲਿਆ, ਸਪੈਸ਼ਲੀ ਜਦੋਂ 26 ਜਨਵਰੀ ਦੇ ਸਬੰਧ ਦੇ ਵਿੱਚ ਅਸੀਂ ਬਹੁਤ ਸਾਰੀ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਸੀ ਸਾਰੀ ਸਟੇਟ ਦੇ ਵਿੱਚ ਔਰ ਬਹੁਤ ਸਾਰੇ ਇਨਪੁਟ ਸੀ। ਸੋ ਮੈਂ ਇਹਦੇ 'ਚ ਸਾਰੀ ਮੁਬਾਰਕਬਾਦ ਦਿੰਦਾ ਆਪਣੀ ਟੀਮ ਨੂੰ, ਜਿਹੜੀ ਰਹਿਨੁਮਾਈ ਸਾਡੇ DCP Ravinderpal ਜੀ ਕਰ ਰਹੇ ਸੀਗੇ ਔਰ ਨਾਲ ਜਗਵਿੰਦਰ ਸਿੰਘ ADCP investigation, ACP Harminder ਜੀ, SHO civil line Gurpreet Singh ਔਰ ਇਸ ਆਪਰੇਸ਼ਨ ਨੂੰ ਜਿਹੜਾ ਫਾਈਨਲਾਈਜ਼ ਕੀਤਾ ਔਰ ਬਹੁਤ ਡੀਪਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ। ਸੋ ਇਹਨੂੰ ਅੱਗੇ ਕੈਰੀ ਫਾਰਵਰਡ ਵੀ ਅਸੀਂ ਕਰਾਂਗੇ, ਬਟ ਮੈਂ ਸਮਝਦਾ ਕਿ ਇੱਕ ਵਾਰੀ ਇਸ ਨਾਲ ਪੂਰਾ ਡਿਸਮੈਂਟਲ ਹੋਇਆ ਸਾਰਾ ਨੈਟਵਰਕ।